ਵਿਆਹ ਚੈੱਕ ਕਰੋ ਇੱਥੋਂ ਦਾ ਵਿਆਹ ਵਿਆਹ। ਗੱਡੀ ਦਾ ਰੰਗ ਚੈੱਕ ਕਰੋ। ਆਹ ਵੇਖੋ, ਆਹ ਨਦੀ ਜਾਂਦੀ ਏ। ਸ਼ਸਤਰਾਂ ਦੀ ਕਢਾਈ ਵੇਖੋ ਕਿੰਨੀ ਸੋਹਣੀ ਹੋਈ ਹੈ। ਇਹ ਜਿਹੜੀ ਨਦੀ ਆ, ਇਹ ਜਾ ਕੇ ਤੇ ਗੋਦਾਵਰੀ ਨਦੀ ਦੇ ਨਾਲ ਜੁੜਦੀ ਆ ਅੱਗੇ ਜਾ ਕੇ। ਦੋਸਤੋ, ਆਹ ਚੀਜ਼ ਤੇ ਮੈਂ ਨਾ ਵੀ ਔਸਮ ਹੈ, ਵੇਖਣੀ ਵਾਲੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਅੱਜ NANDED ਦੇ ਵਿੱਚ ਤੀਜਾ ਦਿਨ। ਅੱਜ ਕਰਾਂਗੇ ਸਾਰੇ ਗੁਰਦੁਆਰਾ ਸਾਹਿਬ ਦੇ ਜਿਹੜੇ ਲੋਕਲ ਇੱਥੋਂ ਦੇ Darshan। Welcome back to my channel guys. So ਤੁਸੀਂ ਸਾਰੇ ਠੀਕ ਠਾਕ ਜੀ? ਤੇ ਅੱਜ ਤੁਹਾਨੂੰ ਨਾਲ ਨਾਲ ਦਰਸ਼ਨ ਕਰਾਵਾਂਗੇ, ਨਾਲ ਨਾਲ ਜੁੜੇ ਰਹੋ ਤੁਸੀਂ। ਹੁਣ ਜਾ ਰਹੇ ਆ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਪਹਿਲਾਂ ਪਹਿਲੇ ਕਹਾਂ ਪਰ ਜਾਣਾ ਹੈ?
ਮਾਲਟੇਗੜੀ।
ਮਾਲਟੇਗਰੀ ਜਾਣਾ ਹੈ ਪਹਿਲਾਂ ਤੇ ਉਸ ਤੋਂ ਬਾਅਦ ਚ ਉੱਥੋਂ ਸ਼ੁਰੂਆਤ ਕਰਨੀ ਆ। ਬਾਅਦ ਚੋਂ ਛੇ ਸੱਤ ਗੁਰਦੁਆਰਾ ਸਾਹਿਬ ਆ, ਉੱਥੇ ਦਰਸ਼ਨ ਕਰਕੇ ਤੇ ਫਿਰ ਆਪਾਂ ਜਾਵਾਂਗੇ ਵਾਪਸ।
ਹਾਂ
ਉੱਥੋਂ ਦਾ ਵੈਦਰ ਚੈੱਕ ਕਰੋ ਹੁਣ। ਵਿਆਹ ਚੈੱਕ ਕਰੋ ਇੱਥੋਂ ਦਾ ਵਿਆਹ ਵਿਆਹ। ਮਿੱਤਰੋ, ਆ ਜੇ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇਹ ਗੁਰਦੁਆਰਾ ਸਾਹਿਬ ਕਾਫੀ ਉੱਚਾ ਹੈ, ਤੁਸੀਂ ਵੇਖ ਹੀ ਸਕਦੇ ਜੀ। ਤੇ ਹੁਣ ਉੱਥੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਹੁਣ ਚੱਲਦੇ ਆਂ ਦੂਜੇ ਗੁਰਦੁਆਰਾ ਸਾਹਿਬ ਵੱਲ। ਗੱਡੀ ਦਾ ਰੰਗ ਚੈੱਕ ਕਰੋ, ਹੈ ਕਿ ਨਾ ਸਿਰਾ। ਪਹੁੰਚ ਚੁੱਕੇ ਆ ਜੀ ਦੂਜੇ ਗੁਰਦੁਆਰਾ ਸਾਹਿਬ, ਗੁਰਦੁਆਰਾ ਮਾਤਾ ਭਾਗ ਕੌਰ ਜੀ। ਇਹ ਜੀ ਜਾ ਰਹੇ ਆ ਜੀ ਹੁਣ ਤੀਜੇ ਗੁਰਦੁਆਰਾ ਸਾਹਿਬ ਵੱਲ। ਇਹ ਇਲਾਕਾ ਥੋੜਾ ਜਿਹਾ ਪਹਾੜੀ ਜਿਹਾ ਲੱਗਦਾ ਉਹ ਤਾਂ। ਪਹੁੰਚ ਚੁੱਕੇ ਆ ਜੀ ਗੁਰਦੁਆਰਾ ਹੀਰਾ ਘਾਟ। ਲਓ ਜੀ, ਪਹੁੰਚ ਚੁੱਕੇ ਆ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਤੇ ਮਤਲਬ ਇਦਾਂ ਵੀ ਸ਼ਾਂਤਮਈ ਜਿਹਾ ਏਰੀਆ ਵਾ, ਕਾਫੀ ਦੂਰ ਬਣਿਆ ਹੋਇਆ ਵਾ। ਆਹ ਵੇਖੋ, ਆਹ ਨਦੀ ਜਾਂਦੀ ਏ। ਕਹਿੰਦੇ ਵੀ ਇਹ ਨਦੀ ਜਾ ਕੇ ਤੇ ਗੋਦਾਵਰੀ ਨਦੀ ਦੇ ਨਾਲ ਜੁੜਦੀ ਆ। ਐ ਪਰ ਇੱਥੇ ਇੰਨੀ ਕੁ ਸ਼ਾਂਤੀ ਆ ਵੀ ਬੰਦਾ ਭਾਵੇਂ ਇੱਥੇ ਉਵੇਂ ਬੈਠਾ ਰਵੇ, ਕੁਛ ਨਾ ਕਰੇ, ਵੀ ਬਸ ਸਕੂਨ ਹੀ ਸਕੂਨ ਆ। ਬਸ ਜਿੰਨਾ ਮਰਜ਼ੀ ਟਾਈਮ ਬਹਿ ਜਾਓ। ਬਾਕੀ ਇੱਕ ਇੱਥੇ ਗੁਰਦੁਆਰਾ ਸਾਹਿਬ ਜੀ, ਇੱਕ ਉੱਧਰ ਆ, ਦੋ ਤਿੰਨ ਅੱਗੇ ਗੁਰਦੁਆਰਾ ਸਾਹਿਬ ਆ, ਉੱਥੇ ਦਰਸ਼ਨ ਕਰਕੇ ਤੇ ਫਿਰ ਆਪਾਂ ਜਾਵਾਂਗੇ ਵਾਪਸੀ। ਪਹੁੰਚ ਚੁੱਕੇ ਆ ਜੀ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ। ਤੇ ਗੁਰਦੁਆਰਾ ਬਹੁਤ ਸੋਹਣਾ ਹੈ। ਇੱਥੇ ਕਾਫੀ ਸੰਗਤ ਹੈ, ਮੈਨੂੰ ਲੱਗਦਾ ਸਾਰੀ ਸੰਗਤ ਆਣ ਕੇ ਇੱਥੇ ਹੀ ਰੁਕਦੀ ਹੈ, ਲੰਗਰ ਪਾਣੀ ਛਕਦੀ ਹੈ। ਸ਼ਸਤਰਾਂ ਦੀ ਕਢਾਈ ਵੇਖੋ ਕਿੰਨੀ ਸੋਹਣੀ ਹੋਈ ਹੈ।
ਦੋਸਤੋ, ਆਹ ਚੀਜ਼ ਤੇ ਮੈਂ ਨਾ ਵੀ ਔਸਮ ਹੈ, ਵੇਖਣੀ ਵਾਲੀ ਆ। ਆਹ ਪਿੱਛੇ ਚੈੱਕ ਕਰੋ, ਕਿੱਡਾ ਸੋਹਣਾ ਹੈ। ਜਿਹੜੀ ਅੱਖਾਂ ਚੀਜ਼ ਕੈਪਚਰ ਕਰਦੀਆਂ, ਉਹ ਕੈਮਰਾ ਤਾਂ ਨਹੀਂ ਕਰ ਸਕਦਾ, ਪਰ ਫਿਰ ਵੀ ਤੁਸੀਂ ਵੇਖੋ ਕਿੱਡਾ ਸੋਹਣਾ ਬਣਿਆ ਪਿਆ। ਕੰਢੇ ਤੇ ਆ ਗੁਰਦੁਆਰਾ ਸਾਹਿਬ ਮੇਰੇ, ਪੂਰਾ ਕੰਢੇ ਤੇ ਆ। ਇੱਥੇ ਦੋ ਗੁਰਦੁਆਰਾ ਸਾਹਿਬ ਆ, ਇਹ ਵੀ ਬਹੁਤ ਸੋਹਣਾ। ਉਹ ਵੀ ਦੋਸਤੋ ਪਹੁੰਚ ਚੁੱਕੇ ਆ ਜੀ ਗੁਰਦੁਆਰਾ ਮਾਤਾ ਜੀਤ ਕੌਰ ਜੀ। ਤੇ ਇਹ ਗੁਰਦੁਆਰਾ ਥੋੜਾ ਜਿਹਾ ਪਹਾੜੀ ਜਿਹੇ ਇਲਾਕੇ 'ਚ ਪੈ ਜਾਂਦਾ ਆ। ਅੱਗੇ ਦੋ ਗੁਰਦੁਆਰਾ ਸਾਹਿਬ ਰਹਿ ਗਏ, ਉਹ ਵੀ ਪਹਾੜੀ ਜਿਹੇ ਇਲਾਕੇ ਦੇ ਵਿੱਚ ਹੀ ਆ। ਪਰ ਇੱਥੋਂ ਦਾ ਮੌਸਮ ਬਹੁਤ ਸੋਹਣਾ ਵਾ, ਪਰ ਇਹ ਨਹੀਂ ਪਤਾ ਵੀ ਕਦੋਂ ਮੀਂਹ ਪੈ ਜਾਣਾ ਵਾ। ਲਓ ਸੱਜਣੋ, ਪਹੁੰਚ ਚੁੱਕੇ ਆ ਜੀ ਪਹਾੜਾਂ 'ਚ ਤੇ ਉਹ ਥੱਲੇ ਚੈੱਕ ਕਰੋ, ਕਿੰਨਾ ਸੋਹਣਾ ਮੌਸਮ ਜਿਹਾ ਲੱਗਦਾ ਪਿਆ, ਵਿਊ ਕਿੰਨਾ ਸੋਹਣਾ ਇੱਧਰ। ਇਹ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਪਹੁੰਚ ਚੁੱਕੇ ਆ ਜੀ ਗੁਰਦੁਆਰਾ ਸਾਹਿਬ ਤੇ ਹੁਣ ਦਰਸ਼ਨ ਕਰਦੇ ਆ ਇੱਥੋਂ। ਬਹੁਤ ਹੀ ਸੋਹਣਾ ਜੀ ਇੱਥੋਂ ਦਾ ਮੌਸਮ। ਉਹ ਜੀ ਗੁਰਦੁਆਰਾ ਸਾਹਿਬ ਦਾ ਸਰੋਵਰ ਤੇ ਇੱਧਰ ਜੇ ਗੁਰਦੁਆਰਾ ਸਾਹਿਬ। ਲਓ ਦੋਸਤੋ, ਇੱਥੋਂ ਤੇ ਆਪਾਂ ਦਰਸ਼ਨ ਮੇਲੇ ਕਰ ਲਏ ਜੇ। ਬਾਕੀ ਆਹ ਵੇਖੋ ਪਿਛਲੇ ਬੰਨੇ, ਜਿਹੜੀ ਆਪਾਂ ਉਹ ਨਦੀ ਦੀ ਗੱਲ ਕਰਦੇ ਪਏ ਸੀ, ਉਹ ਨਦੀ ਦਾ ਨਾਮ ਆ ਅਸਨਾ ਨਦੀ। ਅਸਨਾ ਨਦੀ, ਇਹ ਜਿਹੜੀ ਨਦੀ ਆ, ਇਹ ਜਾ ਕੇ ਤੇ ਗੋਦਾਵਰੀ ਨਦੀ ਦੇ ਨਾਲ ਜੁੜਦੀ ਆ ਅੱਗੇ ਜਾ ਕੇ। ਬਾਕੀ ਇੱਥੇ ਵੇਖੋ ਕਿੱਡਾ ਸੋਹਣਾ ਲੱਗਦਾ ਪਿਆ ਬੱਦਲ ਹੀ, ਬੱਦਲਾਂ ਦੇ ਨਾਲ ਹੋਰ ਵੀ ਜ਼ਿਆਦਾ ਵਧੀਆ ਲੱਗਦਾ ਪਿਆ, ਬੱਦਲਵਾਈ ਜੀ ਥੋੜੀ ਥੋੜੀ ਜੀ। ਹੁਣ ਆਪਾਂ ਇੱਥੋਂ ਛਕਣ ਲੱਗੇ ਆ ਜੀ ਪਕੌੜੇ। ਤੇ ਪਕੌੜੇ ਇੱਥੇ ਅਲੱਗ-ਅਲੱਗ ਵੈਰਾਈਟੀ ਦੇ ਆ, ਮਿਰਚ ਵਾਲਾ ਜੇ ਆ, ਪਾਲਕ ਵਾਲੇ ਆ, ਆਹ ਵਾਲੇ ਆਲੂ ਵਾਲੇ ਆ।
ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ। ਤੇ ਇਹ ਗੁਰਦੁਆਰਾ ਸਾਹਿਬ ਹਰੇ ਬਣਦਾ ਪਿਆ ਵਾ। ਫਿਰ ਮਹਾਰਾਜ ਸਰੂਪ ਇੱਥੇ ਰੱਖਿਆ ਇਹਨਾਂ ਨੇ। ਜਿਹੜੀ ਤੁਸੀਂ ਪਿਛਲੀ ਕਲਿੱਪ ਵੇਖੀ, ਇਹ ਗੁਰਦੁਆਰਾ ਸਾਹਿਬ ਉਵੇਂ ਦਾ ਬਣਨਾ ਜੇ ਸਾਰਾ ਹੀ, ਤੇ ਹਲੇ ਦਾ ਕੰਮ ਚੱਲੀ ਜਾਂਦਾ ਏ। ਤੇ ਵੇਖੋ ਤੁਸੀਂ ਕਿੱਡੀ ਬਰੀਕੀ ਨਾਲ ਸਾਰਾ ਕੰਮ ਹੋ ਰਿਹਾ ਏ। ਬਾਕੀ ਤੁਹਾਨੂੰ ਅੰਦਰੋਂ ਵਿਖਾਉਂਦੇ ਆ। ਦੇਖੋ ਉੱਧਰ ਕਿੰਨਾ ਸੋਹਣਾ ਤੇ ਕਿੰਨਾ ਬਰੀਕੀ ਦਾ ਕੰਮ ਹੋ ਰਿਹਾ ਇੱਥੇ। ਹਲੇ ਗੁਰਦੁਆਰਾ ਸਾਹਿਬ ਥੱਲਿਓਂ ਤਿਆਰ ਹੋ ਰਿਹਾ, ਉੱਪਰੋਂ ਹਲੇ ਹੋਣਾ ਵਾ। ਤੇ ਬਹੁਤ ਹੀ ਸੋਹਣਾ ਬਣ ਰਿਹਾ ਜੀ। ਤੇ ਇਹ ਗੁਰਦੁਆਰਾ ਸਾਹਿਬ ਦਾ ਨਾਮ ਰਤਨਗੜ੍ਹ ਇਸ ਲਈ ਪਿਆ ਹੈ ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਰਤਨਦਾਸ ਜੀ ਨੂੰ ਆਪ ਦਰਸ਼ਨ ਦਿੱਤੇ ਸੀ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰੇ ਦੇ ਨਾਮ ਰਤਨਗੜ੍ਹ ਆ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ। ਬਸ ਟਾਈਲਾਂ ਲੱਗੀਆਂ ਜੀ ਆ ਜਿਹੜੀਆਂ ਸਾਰੀਆਂ। ਆਹ ਵੇਖੋ ਕਿੰਨਾ ਸੋਹਣਾ ਸਾਰਾ, ਕਿੰਨਾ ਸੋਹਣਾ ਬਣਾ ਰਿਹਾ। ਉੱਪਰ ਤੋਂ ਲੈ ਕੇ ਥੱਲੇ ਤੱਕ ਹਰੇਕ ਚੀਜ਼ ਬਰੀਕੀ ਦੇ ਨਾਲ ਬਹੁਤ ਹੀ ਸੋਹਣੀ ਬਣ ਰਹੀ ਆ ਜੀ। ਆਹ ਵੇਖੋ। ਬਾਕੀ ਹਲੇ ਗੁਰਦੁਆਰਾ ਸਾਹਿਬ ਪੂਰਾ ਤਿਆਰ ਹੋਣ ਨੂੰ ਸਮਾਂ ਲੱਗ ਜਾਣਾ ਹਲੇ ਕਾਫੀ, ਕਿਉਂਕਿ ਬਹੁਤ ਜਿਹੜਾ ਕੰਮ ਇਹ ਕਰਾ ਰਹੇ ਆ ਨਾ, ਬਹੁਤ ਹੀ ਜ਼ਿਆਦਾ ਬਰੀਕੀ ਦਾ ਕੰਮ ਆ, ਤੇ ਉਹਨੂੰ ਥੋੜਾ ਸਮਾਂ ਲੱਗ ਹੀ ਜਾਣਾ ਹੈ। ਬਾਕੀ ਹੁਣ ਇੱਥੋਂ ਦੂਸਰੇ ਗੁਰਦੁਆਰਾ ਸਾਹਿਬ ਚੱਲਦੇ ਆ ਜੀ। ਪਹੁੰਚ ਚੁੱਕਿਆ ਜੀ ਗੁਰਦੁਆਰਾ ਨਾਨਕਸਰ ਸਾਹਿਬ, ਤੇ ਆਹ ਪਿੱਛੇ ਗੁਰਦੁਆਰਾ ਸਾਹਿਬ। ਇੱਧਰ ਆ ਜੀ ਸਰੋਵਰ, ਤਪ ਸਥਾਨ ਹੈ ਮਹਾਰਾਜ ਦਾ। ਤੇ ਬੇਰੀ ਆ ਜੀ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬੈਠੇ ਸੀ ਤੇ ਕੋਹੜੀ ਦਾ ਕੋਹੜ ਦੂਰ ਕੀਤਾ ਸੀ। ਬੇਰੀ ਦਾ ਪੱਤਾ ਤੋੜਨਾ ਵੀ ਇੱਥੇ ਅਲਾਉਡ ਨਹੀਂ ਹੈ ਜੀ, ਤੇ ਜਿਹੜੇ ਵੀ ਬੰਦੇ ਨੇ ਇੱਥੋਂ ਦਾ ਪੱਤਾ ਤੋੜਿਆ, ਬੇਰੀ ਦਾ ਪੱਤਾ ਤੋੜਿਆ, ਉਹਨੂੰ ਚਾਲੀ ਦਿਨਾਂ ਦੀ ਸੇਵਾ ਕਰਨੀ ਪਊਗੀ। ਤੇ ਬਾਬੇ ਇੱਥੋਂ ਦੇ ਬਹੁਤ ਸਖਤ ਆ, ਉਹ ਕਰਨੀ ਵੀ ਪੈਣੀ ਹੈ। ਤੇ ਇਹਦੇ ਉੱਪਰ ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਲਿਖਿਆ ਹੋਇਆ ਜੀ, ਸਿੱਖ ਧਰਮ ਬਾਰੇ ਸਾਰਾ ਕੁਝ ਲਿਖਿਆ ਹੋਇਆ ਜੀ।
ਥੱਲੇ ਉੱਪਰ ਤੱਕ। ਹੁਣ ਆ ਗਏ ਆ ਜੀ ਚੰਦਨ ਸਾਹਿਬ, ਪੀਂਘ ਝੂਟਣ ਦੇ ਪੀਂਘ। ਕਿੱਦਾਂ ਵੀਰ, ਮਜ਼ਾ ਆ ਰਿਹਾ ਏ? ਲਓ ਵੀ,
ਆ ਜਾਓ ਤੁਸੀਂ ਵੀ, ਦੋ ਜਣੇ ਬਹਿ ਜਾਂਗੇ।
ਤੇ ਆ ਜੇ ਗੁਰਦੁਆਰਾ ਸਾਹਿਬ ਥੱਲੇ ਜਾ ਕੇ, ਉਧਰੋਂ ਨਾਨਕਸਰ ਸਾਹਿਬ ਤੋਂ ਬਿਲਕੁਲ ਲਾਗੇ ਹੀ ਆ। ਇੱਕ ਇਹ ਗੁਰਦੁਆਰਾ ਸਾਹਿਬ ਤੇ ਇੱਕ ਇੱਧਰਲੀ ਸਾਈਡ ਇੱਕ ਹੋਰ ਗੁਰਦੁਆਰਾ ਸਾਹਿਬ ਆ। ਦੋ ਗੁਰਦੁਆਰਾ ਸਾਹਿਬ ਨਾਲ ਨਾਲ ਹੀ ਆ। ਮੱਥਾ ਟੇਕ ਕੇ ਤੇ ਬਸ ਫਿਰ ਆਪਾਂ ਜਾਣਾ ਜੇ ਆਪਣੇ ਫੇਰ ਹਜੂਰ ਸਾਹਿਬ। ਵਾਹ ਵਾਹ ਵੀਰ ਜੀ, ਮਜ਼ਾ ਆ ਰਿਹਾ ਤੁਹਾਨੂੰ?
ਬਹੁਤ ਮਜ਼ਾ ਵੀਰ ਜੀ, ਬਹੁਤ ਮਜ਼ਾ।
ਵਾਹ, ਕੀ ਬਾਤ
ਇੱਥੇ ਰਹਿ ਪਈ ਅੱਜ ਪੰਘੂੜੇ ਤੇ।
ਹਨਾ।
ਹਾਂਜੀ।
ਜੰਗਲਾਂ ਦੇ ਵਿੱਚ ਹੋਰ ਵੀ ਵਧੀਆ ਲੱਗ ਰਿਹਾ। ਇੱਧਰ ਲਾਗੇ ਬੰਨੇ ਜੰਗਲ ਹੀ ਜੰਗਲ ਆ। ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਕਰ ਲਏ ਜੇ ਤੇ ਮੱਥਾ ਵੀ ਟੇਕ ਲਿਆ। ਇੱਥੋਂ ਦਾ ਤਾਂ ਵਿਊ ਹੀ ਬੜਾ ਸੋਹਣਾ ਹੈ। ਹਾਂ ਵੇਖੋ। ਤੇ ਬਾਕੀ ਜਿਹੜੇ ਵੀ ਵੀਰ ਮੇਰੇ ਭਰਾ ਜੋ ਵੀ ਕੋਈ ਆਉਂਦਾ ਵਾ ਇੱਥੇ, ਇੱਥੇ ਆ ਜਿਹੜੇ ਗੁਰਦੁਆਰਾ ਸਾਹਿਬ ਜਿਹੜੇ ਜਿਹੜੇ ਅੱਜ ਆਪਾਂ ਦਰਸ਼ਨ ਕੀਤੇ ਆ, ਇਹ ਜ਼ਰੂਰ ਦਰਸ਼ਨ ਕਰਕੇ ਜਾਓ। ਜਿੱਥੇ ਆਪਾਂ ਇੰਨੀ ਦੂਰ ਆ ਗਏ ਆ ਤੇ ਇੱਕ ਦਿਨ ਦੇ ਵਿੱਚ ਇਹ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਜਾਂਦੇ ਆ। ਜ਼ਿਆਦਾ ਤੋਂ ਜ਼ਿਆਦਾ ਪੰਜ ਕੁ ਘੰਟੇ, ਪੰਜ ਤੋਂ ਛੇ ਘੰਟੇ ਲੱਗਦੇ ਜੇ। ਤੇ ਇੱਕ ਅੱਧਾ ਹੋਰ ਦਿਨ ਬੰਦਾ ਕੱਢ ਕੇ ਤੇ ਇਹਨਾਂ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਜ਼ਰੂਰ ਜਾਵੇ, ਕਿਉਂਕਿ ਦਰਸ਼ਨ ਕਰੋ ਬਹੁਤ ਹੀ ਵਧੀਆ ਵਾ। ਆਪਾਂ ਨੂੰ ਨਾਲੇ ਆਪਣੇ ਇਤਿਹਾਸ ਦਾ ਪਤਾ ਲੱਗਦਾ ਜੇ, ਨਾਲੇ ਪਤਾ ਲੱਗਦਾ ਵੀ ਹੋਰ ਸਟੇਟਾਂ ਦੇ ਵਿੱਚ ਆਪਣੇ ਗੁਰੂਆਂ ਨੂੰ ਕਿੰਨਾ ਮੰਨਿਆ ਜਾ ਰਿਹਾ, ਇੱਥੋਂ ਦੇ ਲੋਕ ਵੀ ਕਿੰਨਾ ਆਪਣੇ ਗੁਰੂਆਂ ਨੂੰ ਮੰਨਦੇ ਆ। ਆਪਣਾ ਲਾਸਟ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕਪੁਰੀ ਸਾਹਿਬ। ਲਓ ਜੀ, ਪਹੁੰਚ ਗਏ ਸੀ ਆਪਾਂ ਆਪਣੀ ਸਰਾਂ ਦੇ ਵਿੱਚ। ਆਪਣੇ ਕੋਲ ਪ੍ਰਸ਼ਾਦ ਸੀ ਤੇ ਪ੍ਰਸ਼ਾਦ ਅਸੀਂ ਸੋਚਿਆ ਵੀ ਚਲੋ ਆਪਣੇ ਰੂਮ ਦੇ ਵਿੱਚ ਰੱਖ ਦਈਏ। ਰੂਮ 'ਚ ਰੱਖ ਕੇ ਤੇ ਹੁਣ ਆਪਾਂ ਵਾਪਸ ਚੱਲੇ ਹਾਂ ਜੀ ਹਜ਼ੂਰ ਸਾਹਿਬ ਵੱਲ। ਟਾਈਮ ਹਲੇ ਕੁਛ ਨਹੀਂ, ਹਾਲੇ ਸਾਢੇ ਛੇ ਹੋਏ ਆ ਤੇ ਅਸੀਂ ਕਿਹਾ ਵੀ ਚਲੋ ਅੱਠ, ਸਾਢੇ ਕੁ ਅੱਠ ਵਜੇ ਉੱਥੋਂ ਫਿਰ ਕੱਲ੍ਹ ਰਾਤ ਵਾਲੀ ਜਿਹੜੀ ਬੱਸ ਆਈ ਸੀ ਉਹੀ ਬੱਸ ਆਉਣੀ ਆ, ਅਸੀਂ ਕਿਹਾ ਉਹਦੇ ਉੱਤੇ ਵਾਪਸ ਆ ਜਾਂਗੇ। ਆ ਗਏ ਆ ਜੀ ਫੇਰ ਹਜ਼ੂਰ ਸਾਹਿਬ ਤੇ ਇੱਥੇ ਹੁਣ ਘੁੰਮ ਫਿਰ ਕੇ ਤੇ ਵਾਪਸ ਚੱਲਦੇ ਆ ਜੀ ਆਪਣੇ ਰੂਮ ਵੱਲ। ਉਹਨਾਂ ਚਿਰ ਅਸੀਂ ਘੁੰਮ ਫਿਰ ਲਈਏ ਇੱਥੇ। ਮਿੱਤਰੋ, ਇੱਥੋਂ ਸ਼ਾਮਾਂ ਦੀ ਚਹਿਲ ਪਹਿਲ ਵੇਖੋ,
ਖਿਲਾਤੀ ਇਸ ਨੂੰ।
ਸ਼ਾਮ ਦਾ ਵਿਊ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ ਇੱਥੋਂ। ਅਸੀਂ ਦੋਵੇਂ ਵੀ ਇੱਥੇ ਬਸ ਮਾਹੌਲ ਚਾਲ ਹੀ ਦੇਖਦੇ ਪਏ ਆ। ਸਾਰੀ ਦੁਨੀਆ ਘੁੰਮ ਰਹੀ ਆ, ਸੈਰਾਂ ਕਰ ਰਹੀ ਹੈ। ਸ਼ਾਮ ਤੇ ਕਿੰਨੇ ਕਿੰਨਾ ਟਾਈਮ ਹੋ ਗਿਆ ਕਰਨਾ? ਪੂਰੇ ਸੱਤ ਵੱਜ ਗਏ ਆ। ਜਿਹੜਾ ਉਹ ਸਨਸੈਟ ਆ ਹੁਣ ਤੇ ਥੋੜਾ ਘਟ ਗਿਆ, ਪਹਿਲਾਂ ਚੇਤਾ ਹੀ ਨਹੀਂ ਰਿਹਾ, ਅਸੀਂ ਆਪ ਹੀ ਵੇਖਦੇ ਰਹਿ ਗਏ। ਕੋਈ ਨਹੀਂ, ਜੇ ਕੱਲ ਟਾਈਮ ਲੱਗਾ ਤੇ ਕੱਲ ਤੁਹਾਨੂੰ ਇਹ ਸਨਸੈਟ ਕੈਪਚਰ ਕਰਾਵਾਂਗੇ। ਬੜਾ ਸੋਹਣਾ ਲੱਗਦਾ ਜਦੋਂ ਉਹ ਪਾਣੀ ਦੇ ਉੱਤੇ ਸੂਰਜ ਦੀਆਂ ਕਿਰਨਾਂ ਆਈਆਂ ਪੈਂਦੀਆਂ ਨਾ, ਬੜੀਆਂ ਸੋਹਣੀਆਂ ਲੱਗਦੀਆਂ ਇਹ।
ਪਹੁੰਚ ਚੁੱਕੇ ਆ ਜੀ ਆਪਣੀ ਸਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਜਾ ਰਹੇ ਹਾਂ ਜੀ ਆਪਣੇ ਰੂਮ ਵੱਲ। ਹੋਪ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਹੋਊਗਾ ਤੇ ਜੇ ਵਧੀਆ ਲੱਗਾ ਹੋਵੇ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। Till then, bye bye, take care.